ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਜੀ, ਪਿੰਡ ਦੀ ਮਾਰਨਿੰਗ। ਸਵੇਰੇ ਸਵੇਰੇ ਮੈਂ ਕਿਹਾ ਚਲੋ ਅੱਜ ਵਲੌਗ ਸਟਾਰਟ ਕਰ ਲੈਂਦੇ ਹਾਂ। ਡਾਕਟਰ ਸਾਹਿਬ ਵੀ ਉੱਠ ਖੜ੍ਹੇ ਨੇ, ਜੁਗਨੂ ਨੂੰ ਘੁਮਾ ਕੇ ਵੀ ਲੈ ਆਏ ਨੇ। 5 ਵਜੇ ਦੇ ਉੱਠੇ ਹੋਏ ਹਾਂ ਅਸੀਂ ਵੈਸੇ ਤਾਂ। ਹਟ, ਚਿੜੀਆਂ ਦੀ ਚਹਿਚਹਾਟ ਆਪੇ ਹੀ ਅਗਲੇ ਬੰਦੇ ਨੂੰ ਠਾਲ ਦਿੰਦੀ ਹੈ ਨਾ, ਹੈ ਨਾ? ਰਾਤੀ ਹਨੇਰੀ ਬੜੀ ਆਈ ਹੈ। ਰਾਤੀ ਹਨੇਰੀ ਨੇ ਸੀਟੀਆਂ ਮਾਰ ਮਾਰ ਕੇ ਬਹੁਤ ਡਰਾਇਆ ਹੈ ਨਾ ਰਾਤੀ, ਬਹੁਤ ਹਨੇਰੀ। ਵਾਓ, ਸਨਰਾਈਜ਼ ਦਾ ਵਿਊ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਏ। ਸਵੇਰੇ ਸਵੇਰੇ ਸੂਰਜ ਦੀ ਲਾਲਿਮਾ। ਹੁਣ ਸੂਰਜ ਵੀ ਚੜ੍ਹਨਾ ਸ਼ੁਰੂ ਹੋ ਗਿਆ ਏ, ਕਿੰਨਾ ਸੋਹਣਾ ਲੱਗ ਰਿਹਾ ਏ। ਵਾਓ, ਦਿਲ ਕਰਦਾ ਏ ਦੇਖੀ ਜਾਵੋ, ਦੇਖੀ ਜਾਵੋ, ਕਿੰਨਾ ਖੂਬਸੂਰਤ ਨਜ਼ਾਰਾ ਏ। ਵਾਹ। ਦੇਖੋ ਕਿੰਨਾ ਲੱਗਿਆ ਹੋਇਆ ਐਲੋਵੇਰਾ ਉੱਪਰ, ਛੱਤ ਤੇ ਰੱਖਿਆ ਹੋਇਆ ਇਹ ਟੱਬ, ਟੱਬ ਦੇ ਵਿੱਚ ਹੀ ਲਾਇਆ ਪਿਆ ਏ। ਉਹ ਤੇ ਸਾਡੀਆਂ ਗੱਡੀਆਂ ਖੜ੍ਹੀਆਂ। ਉਹ ਪਿੰਡ ਆ ਕੇ ਤਾਂ ਧੱਕੇ ਨਾਲ ਹੀ ਅੱਖ ਖੁੱਲ੍ਹ ਜਾਂਦੀ ਹੁੰਦੀ ਹੈ। ਅਸੀਂ 5 ਵਜੇ ਦੇ ਉੱਠੇ ਹੋਏ ਹਾਂ। ਚਲੋ ਚੱਲੀਏ ਹੁਣ ਉੱਧਰ ਨੂੰ, ਹੀਨਾ ਹੋਰਾਂ ਵੱਲ ਨੂੰ, Taniya ਹੋਰਾਂ ਵੱਲ। ਉਹ ਡਾਕਟਰ ਸਾਹਿਬ ਗੁਆਂਢੀਆਂ ਦੇ ਕੋਲ ਖੜ੍ਹੇ ਆ। ਹਾਂ, ਚਾਹ ਬਣਾਉਂਦੇ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਚਲੋ ਮੈਂ ਬਣਾ ਦਿੰਨੀ ਹਾਂ। ਹੈਂ? ਹਾਂ, ਬਾਹਰ ਖੜ੍ਹੇ ਸੀਗੇ ਅਸੀਂ ਇੱਧਰ ਭੂਆ ਕੋਲ। ਅਮਨ ਖੜ੍ਹੀ ਸੀਗੀ, ਅਮਨ ਸਫਾਈਆਂ ਕਰਨ ਲੱਗੇ ਹੋਏ ਸੀਗੇ, ਕਹਿੰਦੇ ਵੀ ਅੱਜ ਪਾਠ ਆ, ਕਹਿੰਦੇ ਆ ਜਿਓ।
ਸਾਡੀ Taniya ਲੱਗੀ ਹੋਈ ਹੈ ਜੀ ਗੱਡੀ ਧੋਣ। ਦੇਖੋ, ਪਹਿਲਾਂ ਇਹਨੇ ਦੂਜੀਆਂ ਗੱਡੀਆਂ ਧੋਤੀਆਂ, ਹੁਣ ਆਹ ਵਾਲੀ ਗੱਡੀ ਧੋਣ ਲੱਗੀ ਹੈ ਸਾਡੇ ਵਾਲੀ।
ਤੂੰ ਮੇਰੀ ਗੱਡੀ ਤੇ ਸਕ੍ਰੈਚ ਪਾ ਦੇ।
ਹਨੀ ਵੀ ਦੇਖੂਗਾ ਵੀ ਗੱਡੀ।
ਤੂੰ ਮੇਰੀ ਗੱਡੀ ਤੇ ਸਕ੍ਰੈਚ ਪਾ ਦੇ। ਹਨੇਰੀ ਨਾਲ ਮਿੱਟੀ ਮਿੱਟੀ ਜੰਮ ਗਈ ਕੱਲ੍ਹ।
ਹਾਂ, ਰਾਤੀ ਫਿਰ ਹਨੇਰੀ ਥੋੜ੍ਹੀ ਸੀਗੀ ਤੇ।
ਕੌਣ ਆ ਡੌਗੀ ਨੇ? ਓਏ, ਆ ਗਈ ਮੈਂ। ਉੱਪਰ ਤਾਂ ਮੈਂ ਪਹੁੰਚਦੀ ਵੀ ਨਹੀਂ ਇਹਦੇ। ਛੋਟੀ ਪੈ ਗਈ। ਚੇਅਰ ਰੱਖ ਕੇ ਧੋਣੀ ਪੈਣੀ ਆ ਮੈਨੂੰ।
ਆਹ ਵਾਲੇ ਪਲਾਂਟਸ ਅਰੀਕਾ ਪਾਮ ਡਾਕਟਰ ਸਾਹਿਬ ਲੈ ਕੇ ਆਏ ਨੇ ਆਪਣੇ ਕਲੀਨਿਕ ਤੋਂ ਉੱਥੋਂ ਪੱਟ ਕੇ, ਕਿਉਂਕਿ ਉੱਥੇ ਬਹੁਤ ਸਾਰੇ ਲੱਗੇ ਹੋਏ ਸੀਗੇ। ਕਹਿੰਦੇ ਚੱਲ ਪਿੰਡ ਚੱਲ ਕੇ ਲਗਾਵਾਂਗੇ। ਇੱਥੇ ਸਾਡੇ ਡਾਕਟਰ, ਛੋਟੇ ਡਾਕਟਰ ਨਰਿੰਦਰ ਸਿੰਘ ਨੂੰ ਵੀ ਬਹੁਤ ਸ਼ੌਕ ਹੈ ਪਲਾਂਟਸ ਵਗੈਰਾ ਲਾਉਣ ਦਾ।
ਇਹ ਦੋਵੇਂ ਬੂਟੇ ਕਾਕੇ ਨੇ ਰਾਤ ਲਾਏ ਨੇ। ਕਟਿੰਗ ਮੈਂ ਕਰੀ ਹੈ, ਕਹਿੰਦਾ ਜ਼ਿਆਦਾ ਕਰਤੀ ਕਹਿੰਦਾ। ਚਲੋ, ਹੋ ਜਾਣਾ। ਤੇ ਹੁਣ ਇੱਧਰਲੀ ਸਾਈਡ ਦੇ ਉੱਤੇ ਵੀ ਇਹ ਦੋ ਬੂਟੇ ਕੱਢੇ ਨੇ, ਇੱਥੇ ਬੂਟੇ। ਲੋ ਜੀ, ਉਹ ਆ ਗਿਆ ਦੇਸੀ ਉਹ ਲੈ ਕੇ ਕਾਕਾ। ਇਹ ਮੇਰਾ ਛੋਟਾ ਬ੍ਰਦਰ ਹੈ। ਇਹਦਾ ਬੂਟਿਆਂ ਨਾਲ ਬਹੁਤ ਪਿਆਰ ਆ, ਮੇਰਾ ਵੀ ਬਹੁਤ ਹੈ, ਇਹਦਾ ਵੀ ਬਹੁਤ ਹੈ। ਇਹ ਆ ਬਾਈ ਸਾਡਾ RTO।
RTO, ਗੱਲ ਬਣ ਗਈ ਬਾਈ, ਆ ਦੇਖੋ, ਰਾਤ ਹੀ ਲੈਵਲ ਕਰਕੇ ਗਏ ਆ, ਬਹਿ ਬਹਿ ਜਾ ਹੋ ਗਈ।
ਅੱਛਾ, ਤੇਰਾ ਵੀ ਯੋਗਦਾਨ ਵਿੱਚ ਹੀ ਹੈ, ਤੇਰਾ ਹਰੇਕ ਥਾਂ ਤੇ ਹੁੰਦਾ ਹੀ ਹੈ।
ਆ ਵੀਰਾ ਬਾਈ ਤਾਂ ਪਹਿਲਾਂ ਕਹਿ ਕੇ ਹਟਿਆ, ਕਹਿੰਦਾ ਵੀ ਹਾਂ ਵੀ ਬਾਈ ਕਹਿਣ ਜੋਗਾ ਹੋ ਗਿਆ, ਕਹਿੰਦਾ ਵੀਰੇ ਨੂੰ ਵੀ ਅਲਾਈਨਮੈਂਟ ਅਸੀਂ ਬਣਾਈ ਆ। ਮੈਂ ਕਿਹਾ ਹੋਰ।
ਲਓ ਜੀ।
ਡਾਕਟਰ।
ਹੈਂ?
ਉਹ ਤਾਂ ਮੈਂ ਵੀ ਕਹੀ ਜਾਣਾ, ਬਹੁਤ ਦਿਨ ਪੱਟਣ ਨਹੀਂ।
ਹਾਂ, ਕਹਿੰਦਾ ਹਰੇਕ ਹੀ ਹੁੰਦਾ।
ਬੜਾ ਟੇਢਾ ਬਾਈ ਇਹ ਥੱਲੇ।
ਟੇਢਾ ਜਿਹਾ।
ਇਹ ਇੱਧਰ ਨੂੰ ਕਰ ਇਹਦਾ।
ਹਾਂ, ਹਾਂ।
ਐਂ ਨੂੰ ਕਰ ਇੱਧਰ ਨੂੰ, ਉਹ ਦੇਖ, ਐਂ ਸਲੋਟ ਹੈ ਇਹਦੀ ਬਣਤਰ ਹੈ। ਇਹ ਐਂ ਕਰ ਇਹਨੂੰ। ਹਾਂ, ਬਸ ਘੁਮਾ ਕੇ ਲਾ ਦੇ, ਦਿਸ਼ਾ ਘੁਮਾ ਦੇ ਇਹਦੀ, ਆਪਾਂ ਉਰਲਾ ਪਾਸਾ ਪਰਲੇ ਪਾਸੇ ਕਰ ਦੇ, ਉਹ ਬਾਹਰਲੇ ਪਾਸੇ ਕੱਢ ਦੇ ਕੰਧ ਦੇ।
ਨਵਾਂ ਬੂਟਾ ਰੇ, ਬਣ ਗਈ ਗੱਲ। ਆ ਲੈ, ਹਾਂ, ਹੁਣ ਬਣ ਗਈ ਗੱਲ।
ਸਹੀ ਆ। ਬਸ, ਠੀਕ ਆ, ਠੀਕ ਆ।
ਆਹ ਹੈਗਾ ਜੀ ਸਾਡਾ ਡਰਾਇੰਗ ਰੂਮ ਕਮ ਡਾਈਨਿੰਗ। ਇਹਦੀਆਂ ਵੀ ਕੁਰਸੀਆਂ ਦੇ ਵੀ ਕਵਰ ਲੈ ਕੇ ਆਉਣੇ ਆ, ਮੈਂ ਲੈ ਕੇ ਆਊਂਗੀ ਜਦ ਔਨਲਾਈਨ ਮੰਗਾਊਂਗੀ। ਆਹ ਵਾਲਾ ਟੇਬਲ ਦਾ ਕਵਰ ਵੀ ਮੈਂ ਔਨਲਾਈਨ ਮੰਗਵਾਇਆ ਸੀ ਅਤੇ ਹੁਣ ਆਹ ਚੇਅਰ ਦੇ ਕਵਰ ਵੀ ਮੰਗਵਾਊਂਗੀ ਮੈਂ। ਇੱਥੇ ਮੈਂ ਲੱਗੀ ਹੋਈ ਹਾਂ ਜੀ ਬੈੱਡਰੂਮ ਦੀ ਸਫਾਈ ਕਰਨ। ਕੱਪੜੇ ਕੁੱਪੜੇ ਸਵੇਰੇ ਸਵੇਰੇ ਜੇ ਖਿੰਡੇ ਖੁੰਡੇ ਜੇ ਪਏ ਹੁੰਦੇ ਆ, ਅਤੇ ਚਲੋ ਮੈਂ ਕਿਹਾ ਬੈੱਡਰੂਮ ਸੈੱਟ ਕਰ ਦੇਵਾਂ। ਹੋ ਜੀ, ਰੂਮ ਆਪਣਾ ਸੈੱਟ ਹੋ ਗਿਆ। ਅੱਜ ਅਸੀਂ ਸਾਡੇ ਗੁਆਂਢੀਆਂ ਦੇ ਹੈਗਾ ਜੀ ਬਰਸੀ ਦਾ ਭੋਗ ਹੈਗਾ ਏ, ਉੱਥੇ ਨੂੰ ਚੱਲੇ ਹਾਂ ਅਸੀਂ, ਮੈਂ ਤੇ ਮੇਰੀਆਂ ਦੋਨੋਂ ਦਰਾਣੀਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਹਾਂ। ਜੀ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪੈ ਗਿਆ ਸੀ, ਉਸ ਤੋਂ ਬਾਅਦ ਅਸੀਂ ਲੰਗਰ ਛਕ ਰਹੇ ਸੀ ਸਾਰੇ ਜਾਣੇ। ਓਕੇ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਭ ਦਾ ਭਲਾ ਕਰੇ।